ਅਸੀਂ ਸਾਰਿਆਂ ਨੇ ਆਖਿਆ ਕਿ ਇਹ ਰਾਜਸੀ ਕਤਲ ਹੈ, ਇੱਕ ਸਾਜ਼ਿਸ਼ ਦੇ ਤਹਿਤ ਰਾਜਨੀਤੀ ਏਡੀ ਮਾੜੀ ਹੋ ਚੁੱਕੀ ਹੈ, ਜੀ ਨਹੀਂ ਕਰਦਾ ਕਿਤੇ ਜਾਣ ਦਾ ਰਾਜਨੀਤਿਕ ਤੌਰ ਤੇ, ਕਿਉਂਕਿ ਏਡੀ ਗੰਦੀ ਰਾਜਨੀਤੀ ਤੇ ਇਸ ਰਾਜਨੀਤੀ ਨੇ ਸਾਜ਼ਿਸ਼ ਕਰਕੇ ਸਾਡੇ ਵੀਰ ਨੂੰ ਇਹਦਾ ਕਤਲ ਕਰਾਤਾ। ਹੁਣ ਇਹਦਾ ਅਸੀਂ ਕੀ ਬਦਲਾ ਲੈਣਾ ਹੈ, ਕੀ ਕਰਨਾ ਹੈ, ਇਹ ਕਮੇਟੀ ਤੈਅ ਕਰੂਗੀ। ਕਮੇਟੀ ਦਾ ਪੂਰਾ ਸਾਥ ਦੇਵਾਂਗੇ। ਸਾਧ ਸੰਗਤ ਜੀ, ਪੰਜ ਛੇ ਵਾਰੀ ਮੈਂ ਕਲਕੱਤਾ ਕਲਕੱਤੇ ਨਾਲ ਐਸਐਸਪੀ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ ਮਿਲਿਆ। ਇਹ ਪੰਜ ਛੇ ਤਾਂ ਮੈਂ ਘੱਟ ਕਹਿ ਰਿਹਾ, ਉਹ ਤੋਂ ਕਈ ਗੁਣਾ ਜ਼ਿਆਦਾ ਵਾਰ ਆਪਾਂ ਜਾ ਚੁੱਕੇ ਹਾਂ। ਇਹਦੇ ਕੋਲੇ ਰਿਕਾਰਡਿੰਗਾਂ ਆਉਂਦੀਆਂ ਸੀ, ਮੇਰੇ ਫੋਨ 'ਚ ਵੀ ਹੈਗੀਆਂ ਕਿ ਇਹਦਾ ਕਤਲ ਹੋਣਾ। ਬਹੁਤ ਵਾਰੀ ਕਿਹਾ। ਜੇ ਅੱਜ ਅਸੀਂ ਫੋਨ ਕਰਕੇ ਕਿਸੇ ਜ਼ਿਲ੍ਹੇ ਦੇ ਐਸਐਸਪੀ ਨੂੰ ਕਹਿ ਦਈਏ ਕਿ ਫਲਾਣੇ ਬੰਦੇ ਦੀ ਜਾਨ ਨੂੰ ਖਤਰਾ ਹੈ, ਨਾਲ ਦੀ ਨਾਲ ਪੁਲਿਸ ਸਤਰਕ ਹੋ ਕੇ ਉਸ ਨੂੰ ਸੰਭਾਲਦੀ ਹੈ, ਉਸ ਨੂੰ ਸਿਕਿਉਰਿਟੀ ਦਿੰਦੀ ਹੈ। ਇਸ ਨੂੰ ਹਾੜੇ ਕੱਢ ਕੱਢ ਕੇ ਆਪਾਂ ਥੱਕ ਗਏ। ਇਹਨੂੰ ਪਹਿਲਾਂ ਅਸਲਾ ਨਹੀਂ ਦਿੰਦੇ ਸੀ, ਬਹੁਤ ਮਸਾਂ ਇਹਦਾ ਅਸਲਾ ਕਢਾਇਆ। ਇਹ ਇਹਦੀ ਕੋਈ ਸਾਂਭ ਰੇਖ ਨਹੀਂ। ਕਿਉਂ? ਕਿਉਂਕਿ ਇਹਦਾ ਰੌਲਾ ਪਿਆ ਸੀਗਾ ਇੱਥੇ ਤੁਹਾਡੇ ਐਮਐਲਏ ਨਾਲ। ਇੱਕ ਵੀਰ ਪਹਿਲਾਂ ਨੌਜਵਾਨ ਵੀਰ ਕਹਿ ਕੇ ਗਿਆ ਸੀ, ਕਹਿੰਦਾ ਕਿ ਇਹ ਜਿਹੜੇ ਰਾਜਸੀ ਲੋਕ ਹੈ, ਇਹਨਾਂ ਤੋਂ ਅਸੀਂ ਕੀ ਲੈਣਾ ਦੇਣਾ। ਕਹਿੰਦਾ ਭਗਵੰਤ ਮਾਨ, ਤੈਨੂੰ ਕਾਮੇਡੀ ਕਰਨ ਵਾਸਤੇ ਅਸੀਂ ਨਹੀਂ ਚੁਣਿਆ, ਸਟੇਟ ਚਲਾਉਣ ਵਾਸਤੇ ਚੁਣਿਆ। ਤੇ ਵੀਰੋ, ਜਦੋਂ ਕਾਮੇਡੀ ਕਰਦਾ ਸੀ, ਸਟੇਜਾਂ ਤੇ ਖੜ ਕੇ, ਟਰੈਕਟਰਾਂ ਤੇ ਖੜ ਕੇ ਨੱਚਦਾ ਸੀ, ਤੇ ਐਂ ਕਰਕੇ ਸੀਟੀਆਂ ਮਾਰਨ ਵਾਲੇ ਵੀ ਅਸੀਂ ਹੁੰਦੇ ਸੀਗੇ। ਇਹ ਨਾ ਭੁੱਲਿਓ, ਇਹਨਾਂ ਖੱਚ ਬੰਦਿਆਂ ਨੂੰ ਅੱਗੇ ਲਿਆਉਣ ਵਾਲੇ ਅਸੀਂ ਲੋਕ ਹੈਗੇ ਆ। ਇਹ ਲੋਕ ਹੁਣ ਸਾਡੇ ਕਤਲ ਕਰਾਉਣ, ਸਾਡੇ ਤੇ ਗੋਲੀਆਂ ਚਲਾਉਣ, ਤੇ ਅਸੀਂ ਰਹਿੰਦੀ ਜ਼ਿੰਦਗੀ ਇਹਨਾਂ ਸੜਕਾਂ ਤੇ, ਧਰਨਿਆਂ ਤੇ, ਮੁਜ਼ਾਹਰਿਆਂ ਤੇ ਆਪਦੀ ਰਹਿੰਦੀ ਜ਼ਿੰਦਗੀ ਕੱਢੀਏ। ਜੀ ਨਹੀਂ ਕਰਦਾ, ਸਿਆਸੀ ਤੌਰ ਤੇ ਵਿਚਰਨ ਦਾ ਨਹੀਂ ਜੀ ਕਰਦਾ। ਆਹ ਮੋਤਾ ਸਿੰਘ ਬੈਠਿਆ, ਇਹਨੇ ਪੋਸਟ ਪਾਈ ਸੀ, ਕਹਿੰਦਾ ਮੈਂ ਹੁਣ ਇਲਾਕੇ 'ਚ ਵਿਚਰਨਾ ਬੰਦ ਕਰ ਦੇਣਾ।
ਕਾਹਦਾ ਜੀ ਕਰੂਗਾ? ਕੱਲ ਇੱਥੇ ਸਿਆਸਤ ਖੇਡ ਕੇ ਗਏ ਹੈ, ਜਦੋਂ ਇੱਥੇ ਬਿਆਨ ਦਿੰਦੇ ਹੈ, ਨਾਲ ਦੀ ਨਾਲ ਆਪਦਾ ਬਿਆਨ ਵਿਰੋਧੀ ਪਾਰਟੀ ਨੂੰ ਭੇਜ ਦਿੰਦੇ ਹੈ। ਜਿਹਦੇ ਖਿਲਾਫ ਬੋਲਿਆ ਹੁੰਦਾ, ਆ ਭਾਨੇ ਨੂੰ ਪੁੱਛਿਓ, ਜਿਹਦੇ ਖਿਲਾਫ ਬੋਲ ਕੇ ਜਾਂਦੇ ਹੈ। ਜੇ ਇੱਥੇ ਸਾਬਕਾ ਮੁੱਖ ਮੰਤਰੀ ਚੰਨੀ ਆ ਕੇ ਕੁਝ ਭਗਵੰਤ ਮਾਨ ਦੇ ਖਿਲਾਫ ਬੋਲੂਗਾ, WhatsApp ਤੇ ਨਾਲ ਦੀ ਨਾਲ ਬਿਆਨ ਆਪਦਾ ਭੇਜ ਦੂਗਾ। ਭਗਵੰਤ ਮਾਨ ਕੀ ਕਰੂਗਾ? ਉਹ ਅੱਗੇ ਉਹ ਦੂਜੇ ਪੰਨੂ ਨੂੰ ਕਹਿ ਦੂਗਾ, ਤੂੰ ਹੁਣ ਪ੍ਰੈਸ ਕਾਨਫਰੰਸ ਇਹਨਾਂ ਦੇ ਖਿਲਾਫ ਕਰ ਦੇ। ਅਸੀਂ ਇਹਨਾਂ ਦੇ ਖਰੀਦੇ ਹੋਏ ਕੋਈ ਲਿਫਾਫੇ ਹੈਗੇ ਆ? ਸਾਡੀਆਂ ਲਾਸ਼ਾਂ ਤੇ ਇਹ ਮਜ਼ਾਕ ਬਣ ਰਿਹਾ। ਸਾਧ ਸੰਗਤ ਜੀ, ਕੋਈ ਹੱਲ ਨਹੀਂ ਹੈਗਾ। ਹੋਰ ਕਿਸੇ ਧਿਰ ਨੂੰ ਵੋਟਾਂ ਪਾ ਕੇ ਜਾਂ ਹੋਰ ਕੁਝ ਕਰਕੇ ਤੁਹਾਨੂੰ ਲੱਗਦਾ ਤੁਸੀਂ ਮਾਹੌਲ ਬਦਲ ਲਓਗੇ, ਕਲਕੱਤੇ ਨੂੰ ਵਾਪਸ ਇੱਥੇ ਲਿਆਓਗੇ, ਨਹੀਂ ਹੋਣਾ। ਜੋ ਗਵਾਲਿਆ ਸੋ ਗਵਾਲਿਆ, ਕੰਗਾਲ ਤੁਸੀਂ ਹੋ ਰਹੇ ਹੋ। ਤੁਹਾਡੇ ਵੀਰ ਸੂਰਮੇ, ਸਾਡੇ ਭਰਾ ਸ਼ਹੀਦ ਹੋ ਰਹੇ ਹੈ, ਇਹਨਾਂ ਨੂੰ ਕੋਈ ਕਿਸੇ ਚੀਜ਼ ਦਾ ਫਰਕ ਨਹੀਂ ਪੈਣਾ। ਕੱਲ ਉੱਥੇ ਡੀਆਈਜੀ ਕਹਿ ਰਿਹਾ, ਕਹਿੰਦਾ ਪੈਸਿਆਂ ਦਾ ਲੈਣ ਦੇਣ ਸੀ। ਸਾਧ ਸੰਗਤ ਜੀ, ਅੱਜ ਤੱਕ ਮੈਂ ਇਹ ਗੱਲ ਕਿਤੇ ਨਹੀਂ ਦੇਖੀ ਜਿੱਥੇ ਕਿਸੇ ਮਾਂ ਦਾ, ਕਿਸੇ ਭੈਣ ਦਾ ਪੁੱਤ ਭਰਾ ਮਰਿਆ ਹੋਵੇ, ਉਹਨਾਂ ਦਾ ਬਿਆਨ ਹੀ ਨਾ ਦਰਜ ਕੀਤਾ ਹੋਵੇ, ਜਿੱਥੇ ਉਹ ਖਦਸ਼ਾ ਜਤਾ ਰਹੇ ਹੈ ਇਸ ਦੇ ਐਮਐਲਏ ਨੇ ਉਹ ਕੋਕੇ ਨੇ ਕੀਤਾ ਜਾਂ ਕਰਵਾਇਆ, ਉਹ ਕੋਈ ਜਾਂਚ ਹੀ ਨਹੀਂ ਕਰ ਰਹੇ। ਜਦੋਂ ਅਸਲਾ ਮੰਗਦੇ ਸੀ, ਸਿਕਿਉਰਿਟੀ ਮੰਗਦੇ ਸੀ, ਉਦੋਂ ਇਹਨੂੰ ਐਂ ਲਵਾਰਸ ਛੱਡਤਾ। ਕਿਉਂ ਛੱਡਿਆ? ਕਿਉਂਕਿ ਇਹ ਸਾਰੀ ਚੀਜ਼ ਸਾਜ਼ਿਸ਼ ਦੇ ਤਹਿਤ ਹੋਈ, ਇਹ ਹੋਣੀ ਸੀ। ਇਹਨੂੰ ਛੱਡਿਆ ਹੀ ਲਵਾਰਸ ਇਸ ਕਰਕੇ ਸੀ ਕਿਉਂਕਿ ਇਹ ਚੀਜ਼ ਦਾ ਪਲਾਨ ਬਣਦਾ ਸੀ। ਨਹੀਂ ਤਾਂ ਪਰਚੇ 'ਚ ਲਾਭ ਕੋ ਕੇ ਇਹਨੂੰ ਨਾਮਜ਼ਦ ਕਰਨ ਵਾਸਤੇ ਕਿੱਡੀ ਗੱਲ ਹੈ ਭਾਈ, ਕਿਹੜੀ ਖੇਤ ਦੀ ਮੂਲੀ ਹੈ, ਤੁਹਾਡੇ ਚੋਂ ਹੀ ਉੱਠ ਕੇ ਐਮਐਲਏ ਬਣਿਆ। ਇਹ ਗੱਲ ਅਸੀਂ ਐਮਐਲਏ ਨਹੀਂ ਹੈਗੇ। ਜੇ ਜੱਗੂ ਸਾਹਿਬ ਦਾ ਨਾਮ ਪਾਣ ਪਾਉਣ ਨੂੰ ਮਾਤਾ ਕਹੇ ਕਿ ਜੱਗੂ ਸਾਹਿਬ ਨੇ ਸਾਜ਼ਿਸ਼ ਕਰਾਈ ਹੈ, ਮਿੰਟ ਨਹੀਂ ਲੱਗਣਾ ਜੱਗੂ ਸਾਹਿਬ ਦਾ ਨਾਮ ਪੈ ਜਾਊਗਾ। ਉਹਦਾ ਕਿਉਂ ਨਹੀਂ ਨਾਮ ਲੈ ਰਿਹਾ? ਸਾਧ ਸੰਗਤ ਜੀ, ਕਿਹੜਾ ਬਦਲਾ ਲੈਣਾ? ਇੱਕ ਤਾਂ ਮਾਡਲ ਹੈ ਜਿਹੜਾ ਨੇਪਾਲ 'ਚ ਹੋਇਆ, ਸਾਰਿਆਂ ਨੇ ਦੇਖਿਆ। ਅੱਜ ਕੱਲ੍ਹ ਸਰਕਾਰਾਂ ਡਰੀਆਂ ਹੋਈਆਂ ਤੇ ਡਰ ਕਰਕੇ ਇਹੋ ਜਿਹੇ ਨੌਜਵਾਨਾਂ ਨੂੰ ਚੁੱਕਣ ਨੂੰ ਫਿਰਦੀਆਂ, ਜਿਹੜੇ ਬੋਲਦੇ ਆ ਇਹੋ ਜਿਹਿਆਂ ਨੂੰ ਮਰਵਾਉਣਗੀਆਂ। ਕਿਉਂ? ਕਿਉਂਕਿ ਹੁਣੇ ਹੋਇਆ ਨਾਲ ਲੱਗਦੇ ਸੂਬੇ ਨੇਪਾਲ 'ਚ ਹੋਇਆ। ਜਾਂ ਤਾਂ ਉਹ ਸਿਸਟਮ ਚੁਣ ਲਓ ਜਿੱਥੇ ਨਾ ਸਾਰਿਆਂ ਦਾ ਸਫਾਇਆ ਕਰ ਦਿਓ, ਹੋਰ ਕੋਈ ਹੱਲ ਨਹੀਂ ਹੈਗਾ, ਜਾਂ ਰਹਿੰਦੀ ਜ਼ਿੰਦਗੀ ਐਂ ਬੈਠੇ ਰਹੋ।
ਜਿਹੜਾ ਕਹਿੰਦਾ ਵੋਟ ਪਾ ਲਓ, ਸਾਡੇ ਵੇਲੇ ਐ ਨਹੀਂ ਹੋਊਗਾ, ਸਾਰਾ ਝੂਠ ਹੈ। ਇੱਕ ਦੇ ਵੇਲੇ ਐ ਹੀ ਹੋਣਾ, ਆਹੀ ਕੁਝ ਚੱਲੀ ਜਾਣਾ। ਇਹ ਕਤਲ ਪੁਲਿਸ ਨੇ ਰਲ ਕੇ ਉਸ ਐਮਐਲਏ ਨਾਲ ਕਰਵਾਇਆ, ਹੋਰ ਇਹਦੇ 'ਚ ਕੋਈ ਤੁਕ ਨਹੀਂ ਬਣਦੀ, ਨਹੀਂ ਤਾਂ ਇਹ ਕਤਲ ਨਹੀਂ ਸੀ ਹੋਣਾ। ਕਿੰਨੀਆਂ ਦਰਖਾਸਤਾਂ ਦੇ ਚੁੱਕੇ ਹੈ, ਸਾਰਾ ਰਿਕਾਰਡ ਹੈਗਾ। ਇਹ ਸਾਰਾ ਰਿਕਾਰਡ ਕਾਨੂੰਨੀ ਤੌਰ ਤੇ ਵੀ ਲਾਇਆ ਜਾਊਗਾ। ਐ ਹੋ ਹੀ ਨਹੀਂ ਸਕਦਾ ਕਿ ਪੁਲਿਸ ਨੂੰ ਕੋਈ ਐਮਪੀ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਐਮਪੀ ਸੀਗੇ, ਕਦੀ ਕੋਈ ਚੀਜ਼ ਮੋੜੀ ਨਹੀਂ ਸੀਗੀ, ਪਰ ਇਹਦੀ ਸੁਰੱਖਿਆ ਮੋੜਤੀ। ਇਹਨੂੰ ਨਾ ਉਦੋਂ ਅਸਲਾ ਦਿੰਦੇ ਸੀ। ਜਦੋਂ ਮੈਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਂਦਾ, ਜਦੋਂ ਇੱਥੇ ਝੂਠੇ ਪਰਚੇ ਪਏ, ਜਦੋਂ ਉਗੋਕੇ ਨਾਲ ਇੱਥੇ ਰੌਲਾ ਪਿਆ ਸੀ, ਉਦੋਂ ਮੈਂ ਅਫਸਰ ਦਾ ਨਾਮ ਨਹੀਂ ਲੈਣਾ, ਕੁਝ ਚੰਗੇ ਵੀ ਹੈਗੇ ਆ, ਉਹਨਾਂ ਨੇ ਆਪ ਫੋਨ ਕਰਕੇ ਸਾਨੂੰ ਕਿਹਾ ਕਿ ਇਹਨੂੰ ਆਪਦੇ ਕੋਲ ਜਲੰਧਰ, ਉਦੋਂ ਬਾਈ ਇਲੈਕਸ਼ਨ ਚੱਲਦੀ ਸੀਗੀ, ਜਿਮਨੀ ਚੋਣ ਕੱਟੂ ਸਾਹਿਬ ਦੀ, ਕਹਿੰਦੇ ਇਹਨੂੰ ਆਪਦੇ ਕੋਲ ਬੁਲਾ ਲਓ, ਅਸੀਂ ਐਂ ਦਿਖਾਉਣ ਵਾਸਤੇ ਛਾਪਾ ਜਿਹਾ ਮਾਰ ਦਾਂਗੇ, ਇਹਨੂੰ ਚੱਕਾਂਗੇ ਨਹੀਂ। ਤੁਸੀਂ ਉਹਨਾਂ ਉਨੀ ਚਿਰ ਲੁਕੋ ਕੇ ਰੱਖਿਆ, ਉਨੀ ਚਿਰ ਚ ਜ਼ਮਾਨਤ ਹੋ ਗਈ। ਸਾਧ ਸੰਗਤ ਜੀ, ਇਹ ਉਦੋਂ ਦੀ ਇਹ ਸਾਜ਼ਿਸ਼ ਚੱਲਦੀ ਆ ਰਹੀ ਹੈ। ਯਕੀਨ ਕਰਨਾ ਕਰ ਲਿਓ, ਨਹੀਂ ਕਰਨਾ ਨਾ ਕਰਿਓ। ਆਪ ਦਾ ਟਾਈਮ ਖਰਾਬ ਕਰਨਾ ਕਰੋ, ਆਪ ਦਾ ਕੁਝ ਬਣਾਉਣਾ, ਇਹਦਾ ਇਨਸਾਫ ਲੈ ਲੈਣਾ ਤੇ ਫੇਰ ਸੋਚ ਲਓ ਕੀ ਕਰਨਾ। ਜੋ ਵੀ ਇੱਥੇ ਕਮੇਟੀ ਫੈਸਲਾ ਲਊਗੀ, ਅਸੀਂ ਨਾਲ ਹੈਗੇ ਆ। ਬਦਲਾ ਲੈਣਾ ਬਹੁਤ ਜ਼ਰੂਰੀ ਹੈ। ਜੇ ਐਂ ਹੀ ਤੁਰ ਗਿਆ, ਜਿਵੇਂ ਉਹ ਮੂਸੇ ਵਾਲੇ ਦਾ ਫਾਦਰ ਸਾਹਿਬ ਆ ਕੇ ਕਹਿ ਕੇ ਗਿਆ ਕਿ ਮੇਰੇ ਨਾਲ ਮਿੱਠੀਆਂ ਗੋਲੀਆਂ ਕਰ, ਮਿੱਠੀਆਂ ਗੱਲਾਂ ਕਰਤੀਆਂ, ਐਡਾ ਕੋਈ ਸੌਖਾ ਨਹੀਂ ਹੁੰਦਾ। ਕਿਸੇ ਦਾ ਪਿਓ ਕਹਿੰਦਾ ਹੋਵੇ, ਉਹਦਾ ਪੁੱਤ ਮਰਿਆ ਹੋਵੇ ਤੇ ਮਿੱਠੀਆਂ ਗੱਲਾਂ ਨਾਲ ਬੰਦਾ ਮੰਨ ਗਿਆ ਹੋਵੇ, ਮੈਂ ਤਾਂ ਇਹ ਗੱਲਾਂ 'ਚ ਵਿਸ਼ਵਾਸ ਨਹੀਂ ਕਰਦਾ। ਇਹ ਮਿੱਠੀਆਂ ਗੱਲਾਂ, ਤੁਸੀਂ ਸਾਰੇ ਬਹੁਤ ਤੇਜ਼ ਲੋਕ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੌਣ ਕੀ ਕਰਦਾ, ਕੌਣ ਕੀ ਨਹੀਂ ਕਰਦਾ। ਫੈਸਲਾ ਲੈਣ ਜੋਗੇ ਹੋਵੋ, ਮਿੱਠੀਆਂ ਮੁੱਠੀਆਂ ਗੱਲਾਂ ਨਹੀਂ ਚੱਲਦੀਆਂ ਇੱਥੇ। ਇਹ ਸਾਫ਼ ਕਰਨਾ ਪੈਣਾ ਕਿ ਅਸੀਂ ਬਦਲਾ ਕੀ ਲੈਣਾ।